ਦਾਤਾ। ਪੰਜਾਬ, ਸਿੰਧ, ਗੁਜਰਾਤ, ਮਰਾਠਾ, ਦ੍ਰਾਵਿੜ, ਉਤਕਲ, ਬੰਗ, ਵਿੰਧ, ਹਿਮਾਚਲ, ਯਮੁਨਾ, ਗੰਗਾ, ਊਛਲ ਜਲਧਿ ਤਰੰਗ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਂਗੇ, ਗਾਏ ਸਭ ਜੈ ਗਾਥਾ। ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।
ਇੱਥੇ ਆਇਆ ਤਾਂ ਸ਼ਬਦੋਂ ਸੱਖਣਾ ਸੀ। ਵਿਦਵਾਨ ਪ੍ਰੋਫੈਸਰਾਂ ਨਾਲ ਸੰਗਤ ਕਰਦਿਆਂ ਸ਼ਬਦਾਂ ਦੀ ਜਾਂਚ ਆਈ, ਉਹਨਾਂ ਨੂੰ ਸਿੱਖਿਆ, ਪੜ੍ਹਿਆ, ਬੀਏ ਕੀਤੀ, ਇਸੇ ਹੀ ਕਾਲਜ ਦੇ ਵਿੱਚੋਂ ਐਮਏ ਕੀਤੀ ਤੇ ਏਦਾਂ ਲੱਗਿਆ ਕਿ ਹੋਰ ਉੱਚੀ ਉਡਾਰੀ ਵੀ ਮਾਰੀ ਜਾ ਸਕਦੀ ਹੈ। ਇੱਥੋਂ ਐਮਏ ਕੀਤੀ ਤੇ ਪੰਜਾਬ ਯੂਨੀਵਰਸਿਟੀ ਪ੍ਰਵਾਨ ਚੜ੍ਹੇ ਤੇ ਭਾਸ਼ਾ ਵਿਭਾਗ ਦੇ ਉੱਚ ਅਦਾਰੇ ਦੇ ਵਿੱਚ ਸਹਾਇਕ ਡਾਇਰੈਕਟਰ ਦਾ ਆਨੰਦ ਮਾਣਦਿਆਂ ਆਪਣੀ ਜ਼ਿੰਦਗੀ ਨੂੰ ਜਿਹੜਾ ਹੈ ਮੁਕੰਮਲ ਕੀਤਾ। ਸੋ ਪਿਆਰੇ ਵਿਦਿਆਰਥੀਓ, ਅੱਜ ਵੀ ਜਦੋਂ ਮੈਂ ਇਸ ਕਾਲਜ ਦੇ ਵਿੱਚ ਐਂਟਰ ਹੋਇਆ ਤਾਂ ਮੈਨੂੰ ਅਹਿਸਾਸ ਉਸੇ ਤਰ੍ਹਾਂ ਦਾ ਸੀ ਕਿ ਮੈਂ ਆਇਆ ਤਾਂ ਇੱਥੇ ਇੱਕ ਵਿਦਿਆਰਥੀ ਦੀ ਤਰ੍ਹਾਂ ਸੀ ਤੇ ਅੱਜ ਜਦੋਂ ਇੱਕ ਵਕਤਾ ਦੇ ਤੌਰ ਤੇ ਐਂਟਰ ਹੋਇਆ ਤਾਂ ਮੈਨੂੰ ਇੱਕ ਵੱਖਰਾ ਜਿਹਾ ਅਹਿਸਾਸ ਹੋ ਰਿਹਾ ਸੀ। ਸੋ ਤੁਹਾਡੇ ਲਈ ਵੀ ਇੱਕ ਚਾਰ ਲਾਈਨਾਂ ਨੇ ਮੇਰੇ ਜ਼ਿਹਨ ਦੇ ਵਿੱਚ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਪਿਆਰੇ ਵਿਦਿਆਰਥੀਓ,
ਬੜੇ ਹੁੰਦੇ ਨੇ। ਕੁਝ ਰੰਗਾਂ ਦੀ ਹੁੰਦੀ ਹੈ ਗੱਲ ਨਿਰਾਲੀ, ਉਂਝ ਰੰਗ ਤਾਂ ਭਾਵੇਂ ਬੜੇ ਹੁੰਦੇ ਨੇ। ਚਹਿਲ, ਉਹ ਰੰਗ ਨਹੀਂ ਕਦੇ ਵੀ ਫਿੱਕੇ ਪੈਂਦੇ, ਜਿਹੜੇ ਰੰਗ ਰੂਹਾਂ ਨੂੰ ਚੜ੍ਹੇ ਹੁੰਦੇ ਨੇ, ਜਿਹੜੇ ਰੰਗ ਰੂਹਾਂ ਨੂੰ ਚੜ੍ਹੇ ਹੁੰਦੇ ਨੇ। ਸੋ ਸਾਹਿਤਕ ਰੰਗ ਦੇ ਵਿੱਚ ਰੰਗੀਆਂ ਸਾਰੀਆਂ ਰੂਹਾਂ ਨੂੰ ਜਸਵਿੰਦਰ ਚਾਹਲ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੱਡੇ ਵੀਰ ਨਿੰਦਰ ਘੁੰਗਿਆਣਵੀ ਜੀ, ਜਿਨ੍ਹਾਂ ਨੂੰ ਪੜ੍ਹ ਕੇ, ਸੁਣ ਕੇ ਕੁਝ ਬੋਲਣ ਜੋਗੇ ਹੋਏ ਆਂ। ਅੱਜ ਇਹਨਾਂ ਦੀ ਸ਼ਰਨ 'ਚ ਬੈਠਣ ਦਾ ਮੌਕਾ ਮਿਲਿਆ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਔਰ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ। ਮੇਰੇ ਵੱਡੇ ਵੀਰ, ਇਹ ਵੱਡੇ ਵੀਰ ਕਹਿੰਦੇ ਆ ਮੈਨੂੰ, ਮੈਂ ਇਹਨਾਂ ਨੂੰ ਵੱਡਾ ਵੀਰ ਕਹਿ ਦਿੰਦਾ, ਦਵਿੰਦਰਪਾਲ ਜੀ, ਜਿਨ੍ਹਾਂ ਦੀ ਬਦੌਲਤ ਅੱਜ ਇੱਥੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ। ਪ੍ਰਧਾਨ ਨੇ ਰੋਟਰੀ ਕਲੱਬ ਦੇ, ਇਸ ਕਾਲਜ ਦੇ ਪ੍ਰਿੰਸੀਪਲ ਤੇ ਜਿਹੜੇ ਵੀ ਸਾਡੇ ਇਸ ਪ੍ਰਧਾਨਗੀ ਮੰਡਲ ਦੇ ਵਿੱਚ ਢੋਟ ਸਾਹਿਬ, ਰਫੀ ਜੀ ਤੇ ਜਿੰਨੇ ਵੀ ਇਸ ਪੰਡਾਲ ਦੇ ਵਿੱਚ ਅਧਿਆਪਕ ਸਾਹਿਬਾਨ, ਵਿਦਿਆਰਥੀ ਇਸ ਪੰਡਾਲ ਦੇ ਵਿੱਚ ਮੌਜੂਦ ਨੇ, ਤੁਹਾਡਾ ਸਾਰਿਆਂ ਦਾ ਹੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਔਰ ਇੱਕ ਗੱਲ ਨਾਲ ਸ਼ੁਰੂ ਕਰਾਂਗਾ। ਕਹਿੰਦੇ ਵੀ ਇਹ ਕਿਹਾ ਜਾਂਦਾ ਹੈ ਕਿ ਅਧਿਆਪਕ ਸਿਰੇ ਦਾ ਬੁੱਤ ਘਾੜਾ ਹੈ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਅਧਿਆਪਕ ਸਿਰੇ ਦਾ ਬੁੱਤ ਘਾੜਾ ਹੈ, ਪਰ ਬੁੱਤ ਉਹ ਘੜੇ ਜਾਂਦੇ ਆ ਜਿਹੜੇ ਟਿਕ ਜਾਣ। ਬੁੱਤ ਉਹ ਘੜੇ ਜਾਂਦੇ ਆ ਜਿਹੜੇ ਟਿਕ ਜਾਣ। ਇੱਕ ਵਾਰੀ ਇੱਕ ਮੂਰਤੀ ਘਾੜਾ ਜਾ ਰਿਹਾ ਸੀ ਕਿਤੇ ਤੇ ਉਹਨੂੰ ਚਾਰ ਪੱਥਰ ਮਿਲ ਗਏ ਰਸਤੇ 'ਚ। ਉਹਨੇ ਚੁੱਕ ਲਏ ਤੇ ਆਪਣੀ ਟਕਸਾਲ 'ਚ ਲੈ ਗਿਆ, ਵੀ ਸੋਚਿਆ ਯਾਰ ਇਹਨਾਂ ਤੋਂ ਕੋਈ ਮੂਰਤੀ ਘੜੂੰਗਾ। ਉਹਨੇ ਪਹਿਲਾ ਪੱਥਰ ਰੱਖਿਆ, ਤੇਸੀ ਤੇ ਛੈਣੀ ਦਾ ਵਾਰ ਕੀਤਾ, ਟਿਕ ਟਿਕ, ਪੱਥਰ ਬੁੜਕ ਗਿਆ ਥੱਲੋਂ, ਤਿੜਕ ਗਿਆ। ਉਹਨੇ ਸੋਚਿਆ ਇਹਦਾ ਬੈਲੈਂਸ ਨਹੀਂ ਬਣਦਾ, ਸਾਈਡ ਤੇ ਰੱਖਤਾ। ਦੂਜਾ ਪੱਥਰ ਚੁੱਕਿਆ, ਉਹਦੇ ਨਾਲ ਵੀ ਉਹੀ ਬੀਤੀ, ਤੇਸੀ ਤੇ ਛੈਣੀ ਦਾ ਵਾਰ ਕੀਤਾ, ਉਹ ਵੀ ਤਿੜਕ ਗਿਆ, ਉਹ ਵੀ ਸਾਈਡ ਤੇ ਰੱਖਤਾ, ਬੈਲੈਂਸ ਨਹੀਂ ਬਣਦਾ। ਤੀਜਾ ਪੱਥਰ ਚੁੱਕਿਆ, ਉਹਦੇ ਨਾਲ ਵੀ ਇਹੀ ਬੀਤੀ ਤੇ ਜਦੋਂ ਚੌਥਾ ਪੱਥਰ ਚੁੱਕ ਕੇ ਮੂਰਤੀ ਬਣਾਉਣ ਲੱਗਿਆ ਨਾ, ਉਹ ਪੱਥਰ ਟਿਕ ਗਿਆ। ਉਹਨੇ ਟਿਕ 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 ਕਰਕੇ ਵਾਰ ਕੀਤਾ ਤੇਸੀ ਤੇ ਛੈਣੀ ਦਾ ਤੇ ਬਹੁਤ ਸੋਹਣੀ ਮੂਰਤੀ ਘੜਤੀ। ਉਹ ਮੂਰਤੀ ਸ਼ਹਿਰ ਵਾਸੀਆਂ ਨੂੰ ਬੜੀ ਪਸੰਦ ਆਈ। ਉਹ ਕਹਿੰਦੇ ਇਹਦੀ ਸਥਾਪਨਾ ਕਰਨੀ ਹੈ। ਉਹ ਲੈ ਚੱਲੇ, ਉਹਦੇ ਕੋਲੋਂ ਮੂਰਤੀ ਲੈ ਲਈ, ਦੁੱਧ ਨਾਲ ਨਹਿਲਾਇਆ ਗਿਆ, ਗੁਲਾਬ ਦੇ ਫੁੱਲਾਂ ਦੀ ਪਾਲਕੀ 'ਚ ਉਹਨੂੰ ਬਿਰਾਜਮਾਨ ਕੀਤਾ ਗਿਆ। ਤੇ ਜਿਹੜੇ ਤਿੰਨ ਪੱਥਰ ਉਹ ਬਚੇ ਸੀ, ਉਹਨੇ ਸੋਚਿਆ ਟਕਸਾਲ 'ਚ ਜਗ੍ਹਾ ਹੀ ਘੇਰਦੇ ਆ, ਚੱਕ ਕੇ ਉੱਥੇ ਹੀ ਸੁੱਟ ਆਇਆ ਜਿੱਥੋਂ ਲੈ ਕੇ ਆਇਆ ਸੀ। ਹੁਣ ਰੱਬ ਦਾ ਸਬੱਬ ਇਹ ਵੀ ਸੀ ਕਿ ਉਹ ਮੂਰਤੀ ਜਿਹੜੀ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਜਾ ਰਹੀ ਆ, ਉਹ ਉਸੇ ਰਸਤੇ ਕਿਤੇ ਜਾ ਰਹੀ ਆ ਜਿੱਥੇ ਉਹ ਤਿੰਨ ਪੱਥਰ ਪਏ ਸੀ। ਹੁਣ ਜਿਵੇਂ ਪੰਜਾਬੀ ਦੇ ਵਿੱਚ ਆਪਣੀ ਕਹਾਵਤ ਆ ਨਾ ਕਿ ਜਦੋਂ ਲੋਕਾਂ ਦੇ ਮੁਬਾਰਕ ਕਦਮ ਉਹਨਾਂ ਪੱਥਰਾਂ ਤੇ ਪਏ, ਤਾਂ ਕਹਿੰਦੇ ਇਹ ਤਾਂ ਉਹੀ ਆ, ਉਹ ਆਪਣੇ ਵਾਲਾ, ਇਹ ਤਾਂ ਸਾਡੇ ਵਾਲਾ ਹੈਗਾ। ਕਿਆ ਟੌਹਰਾਂ ਨੇ, ਗੁਲਾਬ ਦੇ ਫੁੱਲਾਂ ਦੀ ਪਾਲਕੀ 'ਚ ਬਿਰਾਜਮਾਨ ਹੈ, ਫੁੱਲਾਂ ਦੀ ਵਰਖਾ ਹੋ ਰਹੀ ਹੈ। ਫਿਰ ਉਹਨੇ ਦੋ ਲਾਈਨਾਂ ਬੋਲੀਆਂ ਪੱਥਰ ਨੇ, ਕਹਿੰਦਾ, ਕਾਸ਼ ਤੁਸੀਂ ਵੀ ਤੇਸੀ ਤੇ ਛੈਣੀ ਦੇ ਵਾਰ ਸੀਨੇ ਤੇ ਝੱਲੇ ਹੁੰਦੇ, ਅੱਜ ਗੁਲਾਬ ਦੇ ਫੁੱਲ ਤੁਹਾਡੇ ਥੱਲੇ ਹੁੰਦੇ, ਅੱਜ ਗੁਲਾਬ ਦੇ ਫੁੱਲ ਤੁਹਾਡੇ ਥੱਲੇ ਹੁੰਦੇ।